ਸੇਵਾ ਕੇਂਦਰਾਂ ਦੇ ਜ਼ਰੀਏ ਪੰਜਾਬ ਦੇ 3 ਕਰੋੜ ਲੋਕਾਂ ਨੂੰ ਦਿੰਨੇ ਆ ਅੱਜ ਦੋ ਮੀਟਿੰਗ ਸੀਗੀ ਇੱਕ ਤਾਂ ਸਾਡੇ ਜੋ ਗਵਰਨੈਂਸ ਬਾਡੀ ਹੈ ਉਹਦੀ ਬੋਰਡ ਆਫ ਗਵਰਨੈਂਸ ਉਹਦੀ ਰਿਵਿਊ ਮੀਟਿੰਗ ਸੀਗੀ ਰਜੋ ਤੂੰ ਇੱਥੇ ਤੂੰ ਅੱਜ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਖੂਨ ਦੀ ਬੱਸ ਪਰ 13 ਮੰਨੂ ਤਾਂ ਸਰਕਾਰੀ ਸਕੂਲ ਚ ਪੜਦਾ ਹੈ ਨਾ ਹਾਂਜੀ ਜੀ ਜੀ ਹਰ ਸਰਕਾਰੀ ਸਕੂਲਾਂ ਚ 200 ਬੱਸਾਂ ਚੱਲਦੀਆਂ ਜਿੰਦਾ ਫਾਇਦਾ ਮੇਰੇ ਮਨੋ ਵਰਗੇ 10000 ਬੱਚਿਆਂ ਨੂੰ ਮਿਲੇਗਾ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ ਪਹਿਲੇ ਬੱਚਤ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ ਔਰ ਦੂਸਰੀ ਮੀਟਿੰਗ ਸੀ ਪੰਜਾਬ ਦੇ ਸਾਰੇ 23 ਡਿਪਟੀ ਕਮਿਸ਼ਨਰਸ ਦੇ ਨਾਲ ਰਿਵਿਊ ਮੀਟਿੰਗ ਤਾਂ ਕਿ ਪੈਂਡੈਂਸੀ ਮਾਨੀਟਰ ਕੀਤੀ ਜਾਵੇ ਕਿ ਸੇਵਾ ਕੇਂਦਰਾਂ ਦੇ ਵਿੱਚ ਇਸ ਟਾਈਮ ਕਿੰਨੀ ਪੈਂਡੈਂਸੀ ਹੈ ਤੇ ਉਹਦੇ ਵਿੱਚ ਜੋ ਅੱਜ ਮੇਨ ਏਜੰਡਾ ਸੀ ਅਸੀਂ ਆਪਣੀ ਬੋਰਡ ਆਫ ਗਵਰਨਰਸ ਦੀ ਮੀਟਿੰਗ ਦੇ ਵਿੱਚ ਬਾਕੀ ਅਹਿਮ ਫੈਸਲਿਆਂ ਤੋਂ ਇਲਾਵਾ ਇੱਕ ਬਹੁਤ ਲੈਂਡਮਾਰਕ ਫੈਸਲਾ ਜਿਹੜਾ ਉਹ ਕੀਤਾ ਜਿਸ ਦੇ ਵਿੱਚ ਇੱਕ ਕਿਉਂਕਿ ਅੱਜ ਦੀ ਸਮੇਂ ਦੇ ਵਿੱਚ ਸਾਈਬਰ ਸਿਕਿਉਰਿਟੀ ਇੱਕ ਬੜਾ ਇੰਪੋਰਟੈਂਟ ਇਸ਼ੂ ਬਣ ਚੁੱਕਿਆ ਹੈ ਵਰਲਡ ਓਵਰ ਸਾਈਬਰ ਅਟੈਕਸ ਨੇ ਜਿਹੜੇ ਉਹ ਬੜੇ ਕਾਮਨ ਹੋ ਚੁੱਕੇ ਨੇ ਸੋ ਉਸ ਚੀਜ਼ ਨੂੰ ਮੁਸਤੈਦ ਰੱਖਣ ਦੇ ਲਈ ਅਸੀਂ ਇੱਕ ਸਿਕਿਉਰਿਟੀ ਆਪਰੇਸ਼ਨ ਸੈਂਟਰ ਹੈ ਜਿਹੜਾ ਉਹ ਐਸਟੈਬਲਿਸ਼ ਕਰਨ ਜਾ ਰਹੇ ਹਾਂ ਜਿਸ ਦੀ ਕਿ ਅਗਲੇ 5 ਸਾਲਾਂ ਦੇ ਵਿੱਚ ਉਹਨੂੰ ਉਹਨੂੰ ਐਸਟੈਬਲਿਸ਼ ਕਰਨ ਦੀ ਔਰ ਉਹਦੀ ਮੇਨਟੇਨੈਂਸ ਦਾ ਖਰਚਾ ਤਕਰੀਬਨ 42 ਕਰੋੜ ਹੋਏਗਾ ਮਹਿਜ਼ ਇੱਕ ਦੋ ਸਟੇਟਸ ਦੇ ਵਿੱਚ ਹੀ ਇਸ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਹੋਇਆ ਇਸ ਦੇ ਨਾਲ ਸਾਰੀ ਦੁਨੀਆ ਦੇ ਵਿੱਚੋਂ ਵਨ ਆਫ ਦਾ ਬੈਸਟ ਆਈਟੀ ਸਿਸਟਮ ਐਸ ਇਨ ਟਰਮਸ ਆਫ ਸਾਈਬਰ ਸਿਕਿਉਰਿਟੀ ਜੇ ਹੋਏਗਾ ਤਾਂ ਉਹ ਪੰਜਾਬ ਦਾ ਹੋਏਗਾ ਇਦੇ ਵਾਸਤੇ ਅਸੀਂ ਇਨ ਪ੍ਰਿੰਸੀਪਲ ਡਿਸੀਜਨ ਲੈ ਕੇ ਇਹ 42 ਕਰੋੜ ਰੁਪਏ ਦੀ ਲਾਗਤ ਦੇ ਨਾਲ ਜੋ ਹੈ ਸੈਂਟਰ ਹੈ ਸਿਕਿਉਰਿਟੀ ਆਪਰੇਸ਼ਨ ਸੈਂਟਰ ਹੈ ਜਿਹੜਾ ਸਾਈਬਰ ਅਟੈਕਸ ਤੋਂ ਬਚਣ ਦੇ ਲਈ ਉਹ ਐਸਟੈਬਲਿਸ਼ ਕੀਤਾ ਜਾਏਗਾ ਤਾਂ ਕਿ ਪੰਜਾਬ ਦੇ ਸਾਰੇ ਡਿਪਾਰਟਮੈਂਟ ਨੇ ਜਿਹੜੇ ਉਹ ਉਹ ਸਾਈਬਰ ਅਟੈਕਸ ਤੋਂ ਉਹ ਬਚੇ ਰਹਿਣ ਨੰਬਰ 1 ਨੰਬਰ 2 ਅਸੀਂ ਟਾਈਮ ਟੂ ਟਾਈਮ ਸੇਵਾ ਕੇਂਦਰਾਂ ਦੀ ਪੈਂਡੈਂਸੀ ਨੂੰ ਰਿਵਿਊ ਕਰਨ ਦੀ ਮੀਟਿੰਗਸ ਰੱਖਦੇ ਆ ਸਾਰੇ ਮੇਰੇ ਡਿਪਾਰਟਮੈਂਟ ਦੇ ਆਫੀਸਰਸ ਔਰ 23 ਡਿਪਟੀ ਕਮਿਸ਼ਨਰਸ ਨੇ ਉਸ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਪੈਂਡੈਂਸੀ ਹੈ ਉਹ ਪੈਂਡੈਂਸੀ ਅਸੀਂ ਕੈਲਕੂਲੇਟ ਕਰਦੇ ਹਾਂ ਕਿ ਕੋਈ ਸਰਵਿਸ 3 ਦਿਨਾਂ ਦੇ ਵਿੱਚ ਸਰਕਾਰ ਨੇ ਦੇਣੀ ਹੈ ਕੋਈ ਹਫਤੇ ਦੇ ਵਿੱਚ ਦੇਣੀ ਹੈ ਕੋਈ 30 ਦਿਨਾਂ ਦੇ ਵਿੱਚ ਦੇਣੀ ਹੈ ਕੋਈ 45 ਦਿਨਾਂ ਦੇ ਵਿੱਚ ਦੇਣੀ ਹੈ ਜਿਹੜੀ ਉਹਨਾਂ 25 ਦਿਨਾਂ ਦੇ ਵਿੱਚ ਕੰਮ ਕੰਪਲੀਟ ਹੋ ਜਾਂਦਾ ਹੈ ਉਹ ਠੀਕ ਮੰਨਿਆ ਜਾਂਦਾ ਜੇ ਉਸ ਤੋਂ ਉੱਪਰ ਸਮਾਂ ਲੱਗਦਾ ਤਾਂ ਉਹ ਪੈਂਡੈਂਸੀ ਦੇ ਵਿੱਚ ਬਿਯੋਂਡ ਮੰਡੇਟਡ ਟਾਈਮਲਾਈਨ ਪੈਂਡੈਂਸੀ ਦੇ ਵਿੱਚ ਕਾਊਟ ਅਕਾਊਂਟ ਹੁੰਦਾ ਤੇ ਮੈਨੂੰ ਇਹ ਦੱਸਦੇ ਹੋ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹ ਪੈਂਡੈਂਸੀ ਹੈ ਜਿਹੜੀ ਉਹ ਅੱਜ ਮਹਿਜ਼ 0.17% ਹੈ ਜਿਹੜੀ ਉਹ ਹੈ ਪੂਰੇ ਪੰਜਾਬ ਦੇ ਵਿੱਚ ਜੇ ਮਤਲਬ ਕਿ ਜੇ ਸਪੋਜ਼ 100 ਬੰਦੇ ਨੇ ਹੁਣ ਤੱਕ ਕੰਮ ਲਈ ਪੰਜਾਬ ਸਰਕਾਰ ਕੋਲ ਆਇਆ ਹੈ ਤੇ 0.17 ਯਾਨੀ ਕਿ ਇੱਕ ਬੰਦੇ ਦਾ ਵੀ ਕੰਮ ਹੈ ਜਿਹੜਾ ਉਹ 9 ਵੇ ਦਿਨਾਂ ਤੋਂ ਲੇਟ ਨਹੀਂ ਹੋਇਆ ਉਹ 9 ਵੇ ਦਿਨਾਂ ਦੇ ਵਿੱਚ ਵਿੱਚ ਉਹ ਅਸੀਂ ਉਹਨੂੰ ਸਰਵਿਸਿਜ਼ ਨੇ ਜਿਹੜੀਆਂ ਉਹ ਦੇ ਦਿੱਤੀਆਂ ਨੇ ਇੱਥੇ ਹੀ ਇਹ ਵੀ ਇੰਪੋਰਟੈਂਟ ਹੈ ਦੱਸਣ ਯੋਗ ਹੈ ਕਿ ਇਹ ਪੈਂਡੈਂਸੀ ਹੈ ਜਿਹੜੀ ਇਹ ਇੰਡੀਆ ਦੇ ਵਿੱਚ ਵਨ ਆਫ ਦਾ ਲੋਇਸਟ ਹੈ ਔਰ ਤਕਰੀਬਨ 6 ਮਹੀਨੇ ਪਹਿਲਾਂ ਗਵਰਨਮੈਂਟ ਆਫ ਇੰਡੀਆ ਨੇ ਨੇ ਸਾਨੂੰ ਪੰਜਾਬ ਸਰਕਾਰ ਨੂੰ ਇਹਦੇ ਵਾਸਤੇ ਆਨਰ ਵੀ ਕੀਤਾ ਸੀਗਾ ਫਰਸਟ ਪ੍ਰਾਈਜ਼ ਅਸੀਂ ਇਸ ਦੇ ਵਿੱਚ ਜਿੱਤਿਆ ਸੀਗਾ ਬਹੁਤ ਅੱਛੀਆਂ ਸਰਵਿਸਿਜ਼ ਨੇ ਜਿਹੜੀਆਂ ਸਮੂਥ ਤਰੀਕੇ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ ਔਰ ਇਹ ਵੀ ਮੈਂਸ਼ਨ ਕਰਨ ਯੋਗ ਹੈ ਕਿ ਜੁਲਾਈ ਜੂਨ ਜੁਲਾਈ 2021 ਦੇ ਵਿੱਚ ਜਦੋਂ ਸਾਡੀ ਸਰਕਾਰ ਨਹੀਂ ਆਈ ਸੀਗੀ ਇਹ ਪੈਂਡੈਂਸੀ ਆਮੂਮਨ ਤਕਰੀਬਨ 27 28% ਚੱਲਦੀ ਸੀ ਕਿ ਜਿਹੜੀ ਕਿ ਅੱਜ ਅਸੀਂ ਘਟਾ ਕੇ ਮਹਿਜ਼ 0.1 ਜਾਂ 0.17% ਦੇ ਉੱਪਰ ਲੈ ਆਏ ਆ ਇਸ ਤੋਂ ਇਲਾਵਾ ਇੱਕ ਹੋਰ ਬਹੁਤ ਲੈਂਡਮਾਰਕ ਡਿਸੀਜਨ ਜਿਹੜੇ ਅਸੀਂ ਪਿਛਲੇ ਸਮੇਂ ਦੇ ਵਿੱਚ ਕੀਤੇ ਨੇ ਕਿ ਇਹਨਾਂ ਸਾਰੀਆਂ ਸਰਵਿਸਿਜ਼ ਨੂੰ ਸਮੂਥ ਤਰੀਕੇ ਦੇ ਨਾਲ ਆਨਲਾਈਨ ਕਰਨ ਦੇ ਲਈ ਸਾਰੇ ਅੱਜ ਦੀ ਤਾਰੀਖ ਦੇ ਵਿੱਚ ਸਾਰੇ ਪੰਜਾਬ ਦੇ ਪਟਵਾਰੀ ਨੇ ਜਿਹੜੇ ਉਹ ਆਨਬੋਰਡ ਹੋ ਚੁੱਕੇ ਨੇ ਤੇ ਤਕਰੀਬਨ ਡੇਢ ਕਿ ਮਹੀਨਾ ਪਹਿਲਾਂ ਅਸੀਂ ਐਮਸੀਜ਼ ਨੂੰ ਨੰਬਰਦਾਰਾਂ ਨੂੰ ਔਰ ਸਰਪੰਚਾਂ ਨੂੰ ਵੀ ਅਸੀਂ ਆਨਬੋਰਡ ਕਰਨ ਦਾ ਪ੍ਰੋਸੈਸ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀਗਾ ਜਿਹੜੇ ਕਿ ਤਕਰੀਬਨ 70% ਉਹ ਵੀ ਹੋ ਚੁੱਕੇ ਨੇ ਬਾਕੀ 30% ਜਿਹੜੇ ਰਹਿੰਦੇ ਨੇ ਉਹ ਵੀ 31 ਜਨਵਰੀ ਤੱਕ ਉਹ ਵੀ ਆਨਬੋਰਡ ਹੋ ਜਾਣਗੇ ਜਿਹਦੇ ਨਾਲ ਉਹਨਾਂ ਕੋਲ ਸਰਪੰਚ ਨੰਬਰਦਾਰ ਪਟਵਾਰੀ ਕੋਲ ਆਨਲਾਈਨ ਮੈਸੇਜ ਆਏਗਾ ਕਿਸੇ ਬੰਦੇ ਨੇ ਸਪੋਜ਼ ਕਾਸ ਸਰਟੀਫਿਕੇਟ ਜਾਂ ਇਨਕਮ ਸਰਟੀਫਿਕੇਟ ਜਾਂ ਪੈਨਸ਼ਨ ਲਈ ਅਪਲਾਈ ਕੀਤਾ ਸਾਰੇ ਪ੍ਰੋਸੈਸ ਦੇ ਥਰੂ ਸੇਵਾ ਕੇਂਦਰ ਦੇ ਵਿੱਚ ਲਿਆ ਜਾਂਦਾ ਸਾਰੇ ਪ੍ਰੋਸੈਸ ਦੇ ਥਰੂ ਪਟਵਾਰੀ ਕੋ ਜਦੋਂ ਜਾਂਦਾ ਪਟਵਾਰੀ ਨੇ ਇਹ ਸਰਪੰਚ ਨੰਬਰਦਾਰੀ ਆ ਐਮਸੀ ਦੀ ਤੋਂ ਤਸਦੀਕ ਕਰਾਉਣਾ ਤਾਂ ਉਹਦੇ ਕੋਲ ਵਟਸਐਪ ਦੇ ਉੱਪਰ ਜਾਏਗਾ ਤੇ ਉਹਨੇ ਵਟਸਐਪ ਦੇ ਉੱਪਰ ਹੀ ਯੈਸ ਨੋ ਕਰ ਦੇਣਾ ਤਾਂ ਕਿ ਕੰਮ ਹੈ ਜਿਹੜਾ ਉਹ ਪੂਰੀ ਸਪੀਡ ਦੇ ਨਾਲ ਜਲਦ ਤੋਂ ਜਲਦ ਜਿਹੜਾ ਉਹ ਸਰਵਿਸ ਉਸ ਵਿਅਕਤੀ ਨੂੰ ਉਹ ਡਿਲੀਵਰ ਕੀਤੀ ਜਾ ਸਕੇ ਇਹ ਸਰਵਿਸ ਦੇਣ ਵਾਲਾ ਪੰਜਾਬ ਮੁਲਕ ਦੇ ਵਿੱਚ ਪਹਿਲਾ ਸੂਬਾ ਜਿਹੜਾ ਉਹ ਬਣ ਚੁੱਕਿਆ ਔਰ ਮੈਂ ਇਸ ਤੋਂ ਇਲਾਵਾ ਹੋਰ ਵੀ ਦੋ ਤਿੰਨ ਬੜੇ ਅ ਅੱਛੇ ਇਨੀਸ਼ੀਏਟਿਵਸ ਨੇ ਜਿਹੜੇ ਉਹ ਡਿਪਾਰਟਮੈਂਟ ਵੱਲੋਂ ਲਏ ਜਾ ਰਹੇ ਨੇ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਮਿਲੇਗੀ ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਬਹੁਤ ਵੱਡਾ ਇਨੀਸ਼ੀਏਟਿਵ ਜਿਹੜਾ ਲੋਕ ਅਪਲਾਈ ਕਰਨ ਜਾਂਦੇ ਸੀਗੇ ਤੇ ਫਿਰ ਬਾਅਦ ਦੇ ਵਿੱਚ ਸਰਟੀਫਿਕੇਟ ਸੇਵਾ ਕੇਂਦਰਾਂ ਤੋਂ ਆਪ ਕਲੈਕਟ ਕਰਨ ਜਾਂਦੇ ਸੀਗੇ ਉਹ ਪ੍ਰੋਸੈਸ ਵੀ ਬਿਲਕੁਲ ਖਤਮ ਕਰ ਦਿੱਤਾ ਅੱਜ ਦੀ ਤਾਰੀਖ ਦੇ ਵਿੱਚ ਮਹਿਜ਼ 8 ਮਹੀਨਿਆਂ ਦੇ ਵਿੱਚ ਤਕਰੀਬਨ 10 ਲੱਖ ਲੋਕਾਂ ਨੂੰ ਜਿਹੜੀਆਂ ਉਹਨਾਂ ਦੀਆਂ ਸਰਵਿਸ ਅਸੀਂ ਦੇਣੀਆਂ ਹੁੰਦੀਆਂ ਨੇ ਵੱਖ-ਵੱਖ ਮਹਿਕਮਿਆਂ ਦੀਆਂ ਉਹ WhatsApp ਦੇ ਉੱਪਰ SMS ਦੇ ਉੱਪਰ QR ਕੋਡਡ ਉਹ ਜਾਂਦੇ ਨੇ ਤੁਸੀਂ ਸਕੈਨ ਕਰੋ ਤੇ ਉਹ ਸਰਟੀਫਿਕੇਟ ਜਿਹਨਾਂ ਉਹਨਾਂ ਨੂੰ ਘਰ ਬੈਠੇ ਮਿਲ ਜਾਂਦੇ ਸੋ ਬਹੁਤ ਸਾਰੇ ਇਨੀਸ਼ੀਏਟਿਵਸ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਲਈ ਹੁਣ ਤਾਂ ਇਹ ਲੈ ਜਾ ਚੁੱਕੇ ਨੇ ਸੋ ਅੱਜ ਦੀ ਇਹ ਰਿਵਿਊ ਮੀਟਿੰਗ ਸੀ ਔਰ ਸਾਰੇ ਡੀਸੀਜ਼ ਨੂੰ ਨੂੰ ਕਿਹਾ ਕਿ ਇਹਨੂੰ ਤੁਸੀਂ ਜੇ ਜਿਹ 0.17% ਵੀ ਹੈ ਤੇ ਬਹੁਤ ਅਸੀਂ ਇਹਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ 0 ਤੇ ਲੈ ਕੇ ਆ ਜਾਣਾ ਇਨੀ ਐਫੀਸ਼ੀਐਂਟ ਸਰਵਿਸਿਜ਼ ਨੇ ਜਿਹੜੀਆਂ ਉਹ ਸਾਡਾ ਡਿਪਾਰਟਮੈਂਟ ਉਹ ਦੇਣ ਦੇ ਲਈ ਵਚਨਬੱਧ ਹੈ